ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੈਠੇ ਸਾਧ ਸੰਗਤ ਜੀ, ਇਲਾਕਾ ਨਿਵਾਸੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਲਾਕੇ ਦਾ ਧੰਨਵਾਦ ਕਰਦੇ ਹਾਂ, ਸੰਗਤ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਪਾਤਸ਼ਾਹੀ ਦਸਵੀਂ ਗੁਰਦੁਆਰਾ ਜੰਡ ਸਾਹਿਬ ਇਕੱਠੇ ਹੋਏ ਆ। ਇਕੱਠੇ ਕਿਸ ਮਕਸਦ ਬਾਰੇ ਹੋਏ ਆ? ਜਿਹੜਾ ਕਿ ਦੋ ਹਜ਼ਾਰ ਅਠਾਰਾਂ ਤੋਂ ਜਿਹੜਾ ਸਾਡਾ ਵਿਰੋਧ ਚੱਲ ਰਿਹਾ ਫੈਕਟਰੀ ਦੇ, ਉਹ ਅੱਜ ਦੋ ਹਜ਼ਾਰ ਪੱਚੀ ਚ ਪਹੁੰਚ ਚੁੱਕਿਆ ਤੇ ਆਪਣੇ ਸਿਰੇ ਮੰਜ਼ਿਲ ਤੇ ਪਹੁੰਚ ਚੁੱਕਿਆ। ਉਸ ਬਾਰੇ ਅਸੀਂ ਅਵੇਅਰ ਹੋਏ ਹਾਂ, ਸਾਰੇ ਇਕੱਠੇ ਹੋਏ ਹਾਂ, ਸਾਰਿਆਂ ਦਾ ਬਹੁਤ ਧੰਨਵਾਦ। ਤੇ ਸਾਡੇ ਚੰਨੀ ਸਾਹਿਬ, ਸਾਬਕਾ ਮੁੱਖ ਮੰਤਰੀ, ਉਹ ਹਾਮੀ ਭਰਨ ਆਏ ਨੇ ਕਿ ਮੈਂ ਇਸ ਪੇਪਰ ਮਿਲ ਦੇ ਵਿਰੋਧ 'ਚ ਹਾਂ। ਸੋ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇਹ ਕਹਿਣਾ ਚਾਹੁੰਦਾ, ਜੋ ਹੋਈਆਂ ਉਹਨਾਂ ਨਾਲ ਬਹੁਤ ਵਖਰੇਵੇਂ ਵੀ ਹੋਏ ਆ, ਚਲੋ ਹੁੰਦੇ ਰਹਿੰਦੇ ਆ, ਤੋ ਉਹਨਾਂ ਨੂੰ ਅਸੀਂ ਮਿੱਟੀ ਪਾਈ ਹੈ। ਜੋ ਅੱਜ ਚੰਨੀ ਸਾਹਿਬ ਨੇ ਕਿਹਾ ਕਿ ਮੈਂ ਪੇਪਰ ਮਿਲ ਦੇ ਨਾਲ ਆ, ਮੈਂ ਇਹਦਾ ਵਿਰੋਧ ਸਾਰੀ ਸੰਗਤ ਦੇ ਇਲਾਕੇ ਦੇ ਸਾਹਮਣੇ ਉਹ ਕਰ ਰਹੇ ਹਾਂ, ਉਹਨਾਂ ਦਾ ਧੰਨਵਾਦ। ਪਰ ਸਾਡੀ ਜੋ ਇਹਨਾਂ ਨੂੰ ਕਹਿਣ ਦਾ ਸਵਾਲ ਹੈਗਾ, ਇਹਨਾਂ ਨੂੰ ਅਸੀਂ ਦੱਸ ਦੱਸ ਚੁੱਕੇ ਹਾਂ। ਇੱਕ ਤਾਂ ਜੋ ਸੰਸਦ ਦੇ ਵਿੱਚ ਸਵਾਲ ਲੈ ਕੇ ਜਾਣਾ ਇਹਨਾਂ ਨੇ, ਉਹ ਸਾਡੀ ਇਹਨਾਂ ਦੀ ਅ, ਅਪੀਲ ਹੈ ਸਾਡੀ ਇਹਨਾਂ ਨੂੰ। ਦੂਜਾ, ਜਦੋਂ ਵੀ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ, ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ, ਹਾਂ, ਸਵਾਲ ਲਗਾ ਕੇ ਦੇ ਚੁੱਕੇ ਆ, ਇਹ ਇਹ ਬੋਲ ਚੁੱਕੇ। ਤੇ ਦੂਜਾ, ਜਦੋਂ ਅਸੀਂ ਮੰਗ ਕਰਦੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਇਹਨਾਂ ਦੀ ਸਰਕਾਰ ਆਉਂਦੀ ਆ, ਤਾਂ ਪਹਿਲੇ ਆਧਾਰ ਤੇ, ਪਹਿਲ ਦੇ ਆਧਾਰ ਤੇ ਜੋ ਚੌਵੀ ਕਿੱਲੇ ਜਿਹੜੀ ਧੌਲਰਾਂ ਦੀ ਜ਼ਮੀਨ ਦੇ ਉਸ ਟਾਈਮ ਵਿਕੇ ਸੀਗੇ, ਜਿਹਦਾ ਕਿ ਜ਼ਬਰਦਸਤ ਵਿਰੋਧ ਹੋਇਆ ਸੀ, ਉਹਦੀ ਵਿਜੀਲੈਂਸ ਦੀ ਇਨਕੁਆਇਰੀ ਚੰਨੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਕਰਵਾਈ ਜਾਵੇ। ਆਪਾਂ ਗੁਰੂ ਘਰ ਦੀ ਹਾਜ਼ਰੀ ਦੇ ਵਿੱਚ ਸਾਰੇ ਬੈਠੇ ਆ, ਉਹ ਜਾਣੀ ਜਾਣ। ਤੇ ਬਾਕੀ ਜੋ ਵੀ ਬਾਕੀ ਅਗਲੀ ਗੱਲਬਾਤ ਆ ਜੋ ਅਹ, ਸਰਦਾਰ ਖੁਸ਼ਵਿੰਦਰ ਸਿੰਘ ਜੀ ਕਰਨਗੇ। ਸਾਡੀ ਇਹੀ ਅਪੀਲ ਆ ਕਿ ਉਹ ਜਿਹੜੀ ਵਿਜੀਲੈਂਸ ਦੀ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਆ। ਬਾਕੀ ਗੱਲਾਂ ਖੁਸ਼ਵਿੰਦਰ ਸਿੰਘ ਜੀ।